ਸਭ ਤੋਂ ਪਹਿਲਾਂ ਸਿੱਧੂ ਫੈਸ਼ਨ ਪੁਆਇੰਟ ਮੂਸਾ ਤੇ ਸ਼ੌਪ ਤੇ ਆਪਦਾ ਸਵਾਗਤ ਹੈ ਜੀ। ਅੱਜ ਤੁਹਾਨੂੰ ਅਸੀਂ ਬਹੁਤ ਫਾਇਦੇ ਦੀ ਵੀਡੀਓ ਦਿਖਾਉਣੇ ਆ। ਅੱਜ ਸਾਡੇ ਕੋਲੇ ਦੇਖੋ, ਤੁਹਾਨੂੰ 10% ਲੈਸ ਤੇ ਸਮਾਨ ਮਿਲੂਗਾ। ਜਿਹੜਾ ਵੀਡੀਓ ਦੇ 10 ਸ਼ੇਅਰ ਕਰਕੇ ਆਊਗਾ, ਲਾਈਕ ਸ਼ੇਅਰ ਕਰੂਗਾ, ਉਹਨਾਂ ਨੂੰ 10% ਲੈਸ ਦੇਵਾਂਗੇ। ਜਿਵੇਂ ਆਹ ਦੇਖੋ, ਆਹ ਸਾਡੇ ਕੋਲੇ ਫੁੱਲ ਵੈਲ ਹੈ। ਇਹ ਤੁਹਾਨੂੰ ਸਾਰੇ 60-65 ਰੁਪਏ ਦਿੰਦੇ ਆ, ਅਸੀਂ ਤੁਹਾਨੂੰ ਦੇਵਾਂਗੇ 50 ਰੁਪਏ। ਜਿਹੜਾ ਸ਼ੇਅਰ ਕਰਕੇ ਆਊਗਾ, 10 ਸ਼ੇਅਰ ਕਰੂਗਾ, ਉਹਨੂੰ 10% ਹੋਰ ਲੈਸ, 45 ਰੁਪਏ ਮੀਟਰ ਪਊਗੀ। ਫੁੱਲ ਵੈਲ ਦਾ ਕੱਪੜਾ, ਪੱਕੇ ਰੰਗ ਹੈ। ਆਹ ਦੇਖੋ। ਦੇਖੋ। ਦੂਸਰਾ ਜਿਵੇਂ ਆ ਵੱਡੇ ਪਣੇ ਦਾ 6 ਮੀਟਰ ਕੱਪੜਾ ਸਿਲਕ 'ਚ ਹੈ। ਜਿਵੇਂ ਬੁਟੀਕ ਵਾਲੇ ਸੂਟ ਤਿਆਰ ਕਰਾਉਣੇ ਆ, ਇਹਦੇ ਵਾਸਤੇ ਇਹ ਤੁਹਾਨੂੰ ਲੱਗੂਗਾ 350 ਰੁਪਏ ਵਿੱਚ। 6 ਮੀਟਰ ਵੱਡੇ ਪਣੇ ਦਾ ਕੱਪੜਾ 350 ਰੁਪਏ ਵਿੱਚ। ਬਾਕੀ ਆ ਕੱਟ ਪੀਸ ਨੇ, ਇਹ ਵੀ ਵੱਡੇ ਪਣੇ 'ਚ ਨੇ।
ਸਿਮਰ।
ਸਿਮਰ ਦਾ ਕੱਪੜਾ, 3 ਮੀਟਰ, 4 ਮੀਟਰ। ਦੇਖੋ ਕਿੰਨਾ ਵਧੀਆ ਕੱਪੜਾ ਹੈ। ਬੁਟੀਕ ਵਾਲੇ ਸੂਟ ਤਿਆਰ ਕਰਨ ਵਾਸਤੇ ਇਹ ਤੁਹਾਨੂੰ ਮਿਲਣਗੇ 250 ਰੁਪਏ ਵਿੱਚ। ਆਹ ਦੇਖੋ, ਕਰੇਬ 'ਚ ਹੈ, ਬਲੈਕ ਕਰੇਬ। ਇਹ ਸਿਲਕ ਦੇ ਸੂਟ ਜਿਵੇਂ ਤੁਸੀਂ ਤਿਆਰ ਕਰਨੇ ਨੇ, ਬੁਟੀਕ ਵਾਲੇ ਬਹੁਤ ਵਧੀਆ ਨੇ। ਅੱਗੇ ਆਹ ਦੇਖੋ ਕਿੰਨਾ ਸੋਹਣਾ ਕੱਪੜਾ ਹੈ। ਆਹ ਲਓ, ਸਾਰੇ 250 ਦੇ ਪੀਸ। ਆਹ ਦੇਖੋ, ਇਹ 200 ਦੇ ਪੀਸ। ਆਹ ਦੇਖੋ। ਆ ਭਾਈ, ਆਹ ਦੇਖੋ ਵਿਆਹ ਸ਼ਾਦੀ ਵਾਲੇ ਸੂਟ, ਕਿੰਨੇ ਵਧੀਆ ਸੂਟ ਨੇ। ਇਹਨਾਂ ਨਾਲ ਚੁੰਨੀ ਦੇਖ ਲਓ, ਆਹ ਸਲਵਾਰ ਤੇ ਵਰਕ ਹੈ।
ਇਹਦਾ ਰੇਟ ਹੈਗਾ 1600 ਰੁਪਏ। ਇਹ ਅਗਲਾ ਹੈਗਾ ਜੀ ਪਿਓਰ ਜਾਰਜੱਟ ਸੂਟ। ਦੇਖੋ ਪਹਿਲਾਂ, ਬਹੁਤ ਸੋਹਣਾ ਸੂਟ ਹੈ। ਬਾਰਡਰ ਤੇ ਕਢਾਈ ਹੈ, ਗਲੇ ਤੇ। ਆਹ ਦੁਪੱਟਾ ਨਾਲ, ਆਹ ਸਲਵਾਰ ਦਾ ਕੱਪੜਾ। ਬਹੁਤ ਸੋਹਣੇ ਸੂਟ ਹੈ, ਰੰਗ ਡਿਜ਼ਾਈਨ ਆਹ ਦੇਖੋ, ਰੰਗ ਡਿਜ਼ਾਈਨ ਹੈਗੇ ਆ। ਕੱਲਾ ਕੱਲਾ ਸੂਟ ਮਿਲ ਜੂਗਾ ਸਾਨੂੰ। ਅਗਲਾ ਡਿਜ਼ਾਈਨ ਆਹ ਵਾਲਾ, ਆਹ ਦੇਖੋ, ਇਦਾਂ ਸੂਟ, ਆਹ ਦੁਪੱਟਾ ਹੈ। ਆਹ ਰੰਗ ਡਿਜ਼ਾਈਨ ਆ ਭਾਈ, ਦੇਖੋ ਦੁਪੱਟਾ। ਅਗਲਾ ਡਿਜ਼ਾਈਨ। ਲਓ, ਦੁਪੱਟਾ। ਆਹ ਰੰਗ ਡਿਜ਼ਾਈਨ ਆ ਭਾਈ। ਅਗਲਾ ਡਿਜ਼ਾਈਨ ਹੈਗਾ ਪਿਓਰ ਬਰਬਰੀ 'ਚ। ਪਿਓਰ ਬਰਬਰੀ, ਬਹੁਤ ਸੋਹਣਾ ਕੱਪੜਾ, ਰੰਗ ਡਿਜ਼ਾਈਨ ਵਾਧੂ ਮਿਲ ਜਾਣਗੇ ਤੁਹਾਨੂੰ। 1650। ਸੋਹਣਾ ਕੱਪੜਾ, ਨਾਲ ਸਲਵਾਰ ਦਾ ਕੱਪੜਾ ਵੀ ਵਧੀਆ। ਅਗਲਾ ਡਿਜ਼ਾਈਨ ਦੇਖੋ ਭਾਈ, ਅਗਲਾ ਡਿਜ਼ਾਈਨ। ਰੇਟ ਹੈਗਾ 1500। ਦੁਪੱਟਾ ਕਿੱਡਾ ਖੁੱਲ੍ਹਾ ਡੁੱਲ੍ਹਾ ਦੁਪੱਟਾ।